ਪਿੰਡ ਅਖਾੜਾ ਦੇ ਸੂਝਵਾਨ ਨੌਜਵਾਨ ਜਿਹੜੇ ਸਾਰੀ ਪੰਚਾਇਤ ਅਤੇ ਸਭਾ, ਨੌਜਵਾਨਾਂ ਦੀ ਸਭਾ ਜਿਹੜੀ ਬਣੀ ਆ, ਇਹ ਇਹਨਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਕਰਿਆ। ਪੰਜਾਬ ਸਰਕਾਰ ਵੱਲੋਂ ਪਿਛਲੇ ਤਿੰਨ ਚਾਰ ਸਾਲ ਵੇਲੇ ਬਣਾਈ ਗਈ ਸੜਕ ਨਹਿਰ ਤੋਂ ਲੈ ਕੇ ਅਖਾੜੇ ਦੇ ਅੱਡੇ ਤੀਕਰ ਐਨ ਜਮਾਂ ਟੁੱਟ ਚੁੱਕੀ ਸੀ। ਹਾਦਸੇ ਹੋ ਰਹੇ ਸੀਗੇ, ਮੋਟਰਸਾਈਕਲਾਂ ਤੋਂ ਡਿੱਗ ਡਿੱਗ ਰਹੇ ਸੀ ਲੋਕ ਅਤੇ ਸੱਟਾਂ ਵੱਜਦੀਆਂ ਸੀਗੀਆਂ, ਲੋਕਾਂ ਦਾ ਨੁਕਸਾਨ ਹੋ ਰਿਹਾ ਸੀਗਾ। ਸਰਕਾਰ ਨੂੰ ਆਖਿਆ, ਕਿਸੇ ਨੇ ਕੰਨ 'ਤੇ ਜੂੰ ਨਹੀਂ ਸਰਕੀ, ਕਿਸੇ ਨੇ ਗੱਲ ਨਹੀਂ ਸੁਣੀ, ਪੰਚਾਇਤਾਂ ਧੱਕੇ ਖਾਂਦੀਆਂ ਰਹੀਆਂ। ਅਖੀਰ ਨੂੰ ਪਿੰਡ ਦੇ ਐਨ ਆਰ ਆਈ ਭਰਾਵਾਂ ਨੇ ਅਤੇ ਪਿੰਡ ਦਿਆਂ ਲੋਕਾਂ ਨੇ ਆਪ ਹੀ ਹੁ ਹੂਲਾ ਫੱਕਿਆ। ਲੋਕਾਂ ਨੇ ਆਪ ਹੀ ਪੈਸੇ ਇਕੱਠੇ ਕਰੇ, ਸੀਮੈਂਟ ਨਾਲ, ਬਜਰੀ ਨਾਲ ਸਾਰੇ ਟੋਏ ਭਰਤੇ। ਤਾਂ ਦੋ ਦਿਨ ਹੋ ਗਏ ਉਹਨਾਂ ਨੂੰ ਲੱਗਿਆਂ ਨੂੰ, ਹਜੇ ਘੱਟੋ ਘੱਟ ਦੋ ਤਿੰਨ ਦਿਨ ਹੋਰ ਦੋ ਤਿੰਨ ਦਿਨ ਹੋਰ ਲੱਗ ਜਾਣੇ ਆ। ਅਤੇ ਇਹ ਵੱਡਾ ਐਡਾ ਉਪਰਾਲਾ ਸਰਕਾਰ ਦੇ ਮੂੰਹ 'ਤੇ ਇੱਕ ਚਪੇੜ ਵੀ ਆ ਅਤੇ ਲੋਕਾਂ ਦਾ ਏਕਾ ਵੀ ਦਰਸਾਉਂਦਾ। ਇਹ ਜਿਹੜਾ ਸਿਸਟਮ ਆ, ਇਹ ਇੱਕ ਮਿਸਾਲ ਆ, ਇੱਕ ਲੋਕਾਂ ਵਾਸਤੇ ਬਹੁਤ ਵੱਡੀ ਹੈਗੀ ਆ ਮਿਸਾਲ ਵੀ ਜੇ ਕੋਈ ਸਰਕਾਰਾਂ 'ਤੇ ਬਾਹਲਾ ਯਕੀਨ ਨਾ ਰੱਖਿਆ ਕਰੋ। ਸਰਕਾਰਾਂ ਤਾਂ ਆਪਦੀ ਮਰਜ਼ੀ ਕਰਦੀਆਂ, ਸਿਰਫ ਕਾਗਜ਼ਾਂ ਦੇ ਢਿੱਡ ਭਰਦੀਆਂ ਵੱਡੇ ਵੱਡੇ ਇਸ਼ਤਿਹਾਰ ਲਾ ਕੇ, ਪਰ ਜ਼ਮੀਨੀ ਪੱਧਰ 'ਤੇ ਕੁਛ ਨਹੀਂ ਹੁੰਦਾ। ਜ਼ਮੀਨ 'ਤੇ ਤਾਂ ਆਮ ਲੋਕ ਹੀ ਹੁੰਦੇ ਆ, ਜਿਨ੍ਹਾਂ ਨੇ ਉੱਥੋਂ ਦੀ ਲੰਘਣਾ, ਜਿਨ੍ਹਾਂ ਨੇ ਉੱਥੇ ਡਿੱਗਣਾ, ਉੱਥੇ ਸੱਟਾਂ ਖਾਣੀਆਂ, ਅਤੇ ਇਹ ਆਪ ਆਮ ਲੋਕ ਹੀ ਇਹ ਹੁਣ ਸੜਕ ਬਣਾ ਰਹੇ ਆ। ਮੈਂ ਤਾਂ ਕਹਿੰਦਾ ਇਹ ਸਾਰਾ ਪਿੰਡ ਵਧਾਈ ਦਾ ਪਾਤਰ ਆ। ਬਹੁਤ ਵਧੀਆ ਉਪਰਾਲਾ। ਧੰਨਵਾਦ, ਧੰਨਵਾਦ, ਧੰਨਵਾਦ।